ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਬੰਦ ਛੋਲੇ। ਬੰਦ ਛੋਲੇ ਆਪਾਂ ਬਣਾਏ ਸੀ, ਚਿੱਟੇ ਚਣਿਆਂ ਦੇ ਬਣਾਵਾਂਗੇ। ਜਿਹੜੇ ਆਪਾਂ ਬਾਹਰ ਰੇਹੜੀਆਂ ਤੇ ਖਾਂਦੇ ਆ, ਉਹ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਮੈਂ ਦੋ ਕੱਪ ਲਏ ਸੀ ਚਿੱਟੇ ਚਣੇ, ਭਿਉਂ ਕੇ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਉਬਾਲ ਲਏ ਤੇ ਵੇਖੋ ਕਿੰਨੇ ਵਧੀਆ ਗਲ ਕੇ ਤਿਆਰ ਹੋ ਗਏ। ਤਾਂ ਆਪਾਂ ਇਸੇ ਤਰ੍ਹਾਂ ਦੇ ਚਣਿਆਂ ਨੂੰ ਕਰਨਾ ਹੈ। ਤੇ ਹੁਣ ਆਪਾਂ ਚਣਿਆਂ ਨੂੰ ਡੂੰਘੇ 'ਚ ਪਾ ਲਵਾਂਗੇ। ਤੇ ਚਣਿਆਂ ਦੇ ਵਿੱਚ ਪਾਵਾਂਗੇ ਆਪਾਂ ਇੱਕ ਕੱਪ ਆਲੂ ਉਬਾਲੇ ਸੀ, ਇੱਕ ਆਲੂ ਉਬਾਲਿਆ ਸੀ, ਉਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ। ਇੱਕ ਪਿਆਜ਼ ਪਾਵਾਂਗੇ, ਇੱਕ ਕੱਪ ਖੀਰੇ ਦੇ ਪਾਵਾਂਗੇ, ਟਮਾਟਰ ਟਮਾਟਰ ਦੇ ਮੈਂ ਬਾਹਰਲੀਆਂ ਸਾਈਡਾਂ ਪਾ ਲਈਆਂ ਸੀ, ਤੇ ਹਰੀ ਮਿਰਚ ਇੱਕ ਕੱਟ ਕੇ ਪਾਵਾਂਗੇ, ਨਿੰਬੂ ਦਾ ਰਸ, ਤੇ ਇੱਥੇ ਮੈਂ ਇਮਲੀ ਲਈ ਸੀ। ਇਮਲੀ ਦੇ ਵਿੱਚ ਆਪਾਂ ਪਾ ਦੇਵਾਂਗੇ, ਖੱਟੀ ਮਿੱਠੀ ਇਮਲੀ ਕਰਨ ਵਾਸਤੇ ਆਪਾਂ ਥੋੜੀ ਜਿਹੀ ਬਰੀਕ ਚੀਨੀ ਪਾ ਦੇਵਾਂਗੇ, ਪੀਸੀ ਹੋਈ ਖੰਡ, ਤੇ ਮਿਕਸ ਕਰ ਲਵਾਂਗੇ ਇਹਨੂੰ। ਇਹਦੇ ਵਿੱਚ ਤੁਸੀਂ ਮਿੱਠੀ ਸੌਸ ਵੀ ਪਾ ਸਕਦੇ ਹੋ। ਆਲੂ ਪਾ ਦਾਂਗੇ, ਪਿਆਜ਼, ਖੀਰਾ ਪਾਵਾਂਗੇ ਆਪਾਂ, ਟਮਾਟਰ, ਹਰੀ ਮਿਰਚ, ਧਨੀਆ ਪਾ ਦਾਂਗੇ ਆਪਾਂ। ਇੱਕ ਚਮਚਾ ਮੈਂ ਲਿਆ ਸੀ ਅੰਬਚੂਰ ਪਾਊਡਰ, ਭੁੰਨਿਆ ਹੋਇਆ ਜੀਰਾ, ਨਮਕ ਦਾ ਇੱਕ ਚਮਚਾ, ਕਸ਼ਮੀਰੀ ਲਾਲ ਮਿਰਚ, ਨਿੰਬੂ ਦਾ ਰਸ ਤੇ ਇਮਲੀ ਪਾ ਦੇਵਾਂਗੇ ਆਪਾਂ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਤੇ ਇਹ ਆਪਾਂ ਬੰਦ ਛੋਲੇ ਜਿਹੜੇ ਆਪਾਂ ਬਾਹਰੋਂ ਖਾਂਦੇ ਆ, ਆਪਾਂ ਉਸ ਤਰ੍ਹਾਂ ਵੀ ਬਣਾ ਸਕਦੇ, ਤੇ ਇਹ ਆਪਣੀ ਛੋਲੇ ਚਿੱਟਿਆਂ ਛੋਲਿਆਂ ਦੀ ਚਾਟ ਵੀ ਇਸੇ ਤਰ੍ਹਾਂ ਹੀ ਆਪਾਂ ਬਣਾ ਕੇ ਖਾ ਸਕਦੇ, ਬਹੁਤ ਜ਼ਿਆਦਾ ਟੇਸਟ ਲੱਗਦੀ ਹੈ। ਤੇ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਚਾਟ ਸਾਡੀ ਬਣ ਕੇ ਤਿਆਰ ਹੋਈ। ਆਪਾਂ ਇਸੇ ਤਰ੍ਹਾਂ ਵੀ ਇਹਨੂੰ ਇਸ ਤਰ੍ਹਾਂ ਹੀ ਖਾ ਸਕਦੇ ਹਾਂ, ਬਹੁਤ ਜ਼ਿਆਦਾ ਟੇਸਟ ਲੱਗੇਗੀ ਆਪਾਂ ਨੂੰ। ਹਾਂਜੀ, ਮੈਂ ਗੈਸ ਤੇ ਤਵਾ ਰੱਖ ਲਿਆ ਤੇ ਤਵੇ ਤੇ ਆਪਾਂ ਮੱਖਣ ਲਾ ਦਾਂਗੇ।
ਤੇ ਇਹਦੇ ਉੱਪਰ ਆਪਾਂ ਬੰਦ ਰੱਖ ਦਾਂਗੇ। ਆਪਾਂ ਲੋ ਫਲੇਮ ਤੇ ਹੀ ਗਰਮ ਕਰਾਂਗੇ ਇਹਨਾਂ ਨੂੰ। ਹਾਂਜੀ, ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ ਤੇ ਇਹ ਵਾਲੀ ਸਾਈਡ ਤੋਂ ਇਹ ਬਰਾਊਨ ਹੀ ਹੁੰਦੇ ਆ। ਬਸ ਇੰਨੇ ਕੁ ਆਪਾਂ ਗਰਮ ਕਰਾਂਗੇ, ਗੈਸ ਨੂੰ ਕਰ ਦੇਵਾਂਗੇ ਆਪਾਂ ਬੰਦ। ਹਾਂਜੀ, ਆਪਾਂ ਹੁਣ ਇਹਨਾਂ ਨੂੰ ਗਰਮ ਕਰ ਲਿਆ ਸੀ ਤੇ ਆਪਾਂ ਹੁਣ ਇਹਦੇ ਵਿੱਚ ਕੱਟ ਲਾ ਦਾਂਗੇ। ਆਪਾਂ ਇਹਦੀ ਬੰਦ ਦੀ ਆਪਾਂ ਪੋਕਟ ਬਣਾ ਲਵਾਂਗੇ। ਆ ਤੁਸੀਂ ਦੇਖ ਸਕਦੇ, ਇਸ ਤਰ੍ਹਾਂ ਆਪਾਂ ਪੋਕਟ ਨੂੰ ਹੋਰ ਥੋੜਾ ਆਪਾਂ ਕੱਟ ਲਵਾਂਗੇ, ਕੱਟ ਲਗਾ ਦਾਂਗੇ। ਹਾਂਜੀ, ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਕੱਟ ਲਿਆ, ਮੈਂ ਸਾਰਿਆਂ ਨੂੰ ਕੱਟ ਲਿਆ ਸੀ। ਤੇ ਹੁਣ ਆਪਾਂ ਇਹਨਾਂ ਨੂੰ ਫਿਲ ਕਰ ਲਵਾਂਗੇ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭਰ ਭਰ ਕੇ ਸਾਰਿਆਂ ਨੂੰ ਚੰਗੀ ਤਰ੍ਹਾਂ ਭਰ ਲਵਾਂਗੇ। ਉੱਪਰੋਂ ਦੀ ਆਪਾਂ ਹਰੀ ਮਿਰਚ ਲਾ ਦੇਵਾਂਗੇ, ਧਨੀਆ ਲਾ ਦਾਂਗੇ ਆਪਾਂ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਸਾਡਾ ਬੰਦ, ਜਿਸ ਤਰ੍ਹਾਂ ਆਪਾਂ ਠੇਲੇ ਵਾਲੇ ਕੋਲ ਖਾਣ ਜਾਂਦੇ, ਉਸੇ ਤਰ੍ਹਾਂ ਦਾ ਆਪਾਂ ਬਣਾ ਕੇ ਘਰੇ ਤਿਆਰ ਕੀਤਾ ਆ, ਸਾਫ ਸੁਥਰਾ। ਇਸੇ ਤਰ੍ਹਾਂ ਮੈਂ ਸਾਰਿਆਂ ਨੂੰ ਭਰ ਲਵਾਂਗੀ। ਹਾਂਜੀ, ਇਹਨੂੰ ਵੀ ਆਪਾਂ ਥੋੜਾ ਡੈਕੋਰੇਟ ਕਰ ਦੇਵਾਂਗੇ। ਤੇ ਇੱਥੇ ਮੈਂ ਬੰਦ ਛੋਲਿਆਂ ਨੂੰ ਭਰ ਕੇ ਤਿਆਰ ਕਰ ਲਿਆ ਆ। ਤੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਬੰਦ ਛੋਲੇ ਆਪਾਂ ਘਰ ਵਿੱਚ ਹੀ ਬਣਾ ਕੇ ਤਿਆਰ ਕੀਤੇ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ।